ਇੱਕ ਓੰਕਾਰ ਸਤਿਗੁਰੂ ਪ੍ਰਸਾਦ ਵਾਹਿਗੁਰੂ ਜੀ ਸੁਣੀ ਕਬੀਰ ਬਾਜ ਬੇਨ ਤੂ ਚ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋ ਜਿਤ ਕੀ ਇਛਾ ਤਉ ਚਨ ਮਨੈ ਹਮਾਰਾ ਆਪਣਾ ਜਨ ਪ੍ਰੋਪਰ ਤੇ ਪਾਰਾ ਅਮਰੇ ਦੇ ਸਮੇਤ ਮਕਾਉ ਆਪ ਹਾ ਦਵੇਂ ਬਚਾਓ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੂਰ ਚਣ ਜਿ ਕਰਦੈ ਕਰੀਆ ਸਭ ਐੜ ਕੁਆਲ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਮੈਂ ਛੋੜ ਕੇ ਵਰਨਾ ਧਿਆਉ ਜੋ ਬਰ ਚਾਂਸ ਤੁਮ ਤੇ ਪਾਉ सेवक सिख हमारे तारिय चुन चुन सत्र हमारे मार गए आप हाथ मुझे वरिय मरण काल का त्रास निवरिय पूजो सदा हमारे बच्चा श्रेष्ठ जो करे वर अच्छा रात ले राखन हारे साहेब संत रहाये प्यारे दीन बल सुन के हंता तुम हो प्रेम सत्र दस कंता काल पै ब्रह्म काल पै सुखदेव अवतरा काल पै त्रिभुवन प्रकाशा सकल काल का किया तमाशा ਜੰਗਲ ਕਾਲ ਜੋਤੀ ਸਤਿਯਾ ਵੇਦਰਾ ਬ੍ਰਹਮਾ ਜੋਤੀ ਜੋ ਜਉਣ ਕਾਸ ਬਲੋਕ ਸਵਾਰਨ ਨਮਸਕਾਰ ਹਟਾਏ ਹਮਾਰਾ ਜੰਗਲ ਕਾਸ ਦ੍ਰਿਪਤ ਬਨਾਇਓ ਦੇਵਦਾਜ ਜੁਛਨੇ ਬੁਜਾਇਓ ਆਦੰਤੇ ਕੇਵ ਤਾਰਾ ਸੋਇ ਕਰੋ ਸਮਝਿਓ ਹਮਾਰਾ ਨਮਸਕਾਰ ਅਰਥ ਸੀ ਕੋ ਹਮਾਰੀ ਸਕਲ ਪ੍ਰਜਾ ਜਿ ਮਿਆਬ ਸਵਾਰੇ ਸਿਵ ਕੜ ਕੋ ਸਿਵ ਬਨਸੁ ਕਦਿਓ ਸਤਨੰਗ ਕੋ ਪਰਮੁ ਬੁਦੇ ਪੀਓ ਕਟ ਕਟ ਕੀ ਅੰਤ੍ਰਪੀ ਜਾਣ ਕੋਲੇ ਬਰੇਤੀ ਪੀਓ ਵਿਛਾਣ ਕਿੰਤੀ ਦੇ ਕੋ ਚਰਿਆ ਸੋਲਾ ਸੰਪਰ ਗੁਰ ਪਾਰਿਸ਼ ਕਰ ਫੁੱਲਾ ਸੰਤਨ ਦੁਖ ਪਾਇ ਤੇ ਦੁਖ ਸੁਖ ਪਾਇ ਸਾਧਨ ਕੇ ਸੁਖ ਇਹ ਕੇ ਕੀ ਪੀਰ ਪਛਾਨੇ ਘਟ ਘਟ ਕੇ ਪ੍ਰਗਟ ਕੀ ਜਾਣੇ ਜਬ ਗੁਰਾ ਸੁਤਰਾ ਕਰ ਤਾਰਾ ਪਰ ਜਾਤਾ ਤਦਬ ਦੇਹੀ ਵਪਾਰ ਜਮਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਦਰ ਸਭ ਹੋ ਜੀਤੇ ਬਨ ਜੁਰ ਸਭ ਤਾਰੇ ਆਪ ਹੀ ਆਪਣੀ ਭੂਜੋ ਚਾਰੇ ਤੁਮ ਸਭੀ ਤੇਰਾ ਜਨਰਾਲ ਜਾਣ ਪੇਰੇ ਪੇਰੇ ਆਲਮ

ਉਹ ਗੰਗਾ ਜਾਹ ਬੇਟਾ ਤੋਸਨ ਪਰ ਸੰਕਟ ਕੇਠਾ ਸਗਰੀ ਸੇਦਗਾ ਇਹ ਚੰਬਵਾਰਿ ਗਾਡ ਸਰੂਪ ਸਿਆਮ ਭਵ ਅਵਰਿ ਚਾਮੈ ਇਤਮ ਕਰੋ ਸੇਤੀ ਉਭਾਰ ਸੇ ਕਸਨਰ ਦੁਸ਼ਰਧਨ ਬਲ ਤੋ ਪਤਾ ਸਕਲ ਮਿਲੈ ਸਕੋ ਣਕਾਤਾ ਜੇ ਤੂ ਸਹ ਧਰਨੀ ਪਰੇ ਤਨ ਕਰਿ ਸਦ ਤੋਹਾ ਮਰੇ ਪੁਰਸ਼ਣ ਉਪਰਿ ਇਤਿਹਾਰੇ ਤਨ ਕਦਮ ਸੰਪਰਸਵਟਾਰੇ ਜੋ ਕੋਲ ਕੋ ਇਤਬਾਰ ਤ ਹੈ ਤਾਕੇ ਕਾਲ ਨਟਨੇ ਹੈ ਰਖਾ ਹੋਇ ਤਾ ਸਬ ਕਾਲਾ ਦੁਸਰ ਸਰੇਤ ਕਾਲਾ ਕਿਰਪਾ ਰਿਸ਼ਣ ਜਾਣਿ ਰਹੋ ਤਾਂ ਕੀ ਤਾਤਿ ਨਿਮੋਹਰ ਹੋ ਰਿਧਿ ਛਿਦ ਧਰਮੋ ਸੁਭ ਹੋਇ ਦਿਸਾਚ ਨਕੇ ਨਾ ਕੋਈ ਏਕ ਬਾਰ ਜਿ ਤੁਮੈ ਸੁਮਾਰਾ ਕਾਲ ਫਾਸਤੇ ਤਾਇਉ ਬਾਰਾ ਜਿੰਨਰ ਨਾਮ ਤੇ ਹਰੋ ਕਹਾ ਦਰਿ ਦਿਸ ਜੋਗ ਤੇ ਰਹਾ ਖੜਗ ਕੇ ਤੁਮੈ ਸ਼ਰਨ ਤਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ othor ਮਹੋ ਸਹਾਈ ਦਿਸ ਜੋਗ ਤਲ ਹੋ ਬਜਾਈ ਖੜਗ ਕੇ ਤੁਮੈ ਸ਼ਰਨ ਤਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ othor ਮਹੋ ਸਹਾਈ ਦਿਸ ਜੋਗ ਤਲ ਹੋ ਬਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ